ਹਾਂਜੀ ਗਾਇਸ, ਤੁਹਾਡਾ ਸਵਾਗਤ ਹੈ ਜੀ ਲਵਪ੍ਰੀਤ ਸਿੰਘ ਸਿੱਧੂ ਵਲੌਗਰ ਚੈਨਲ ਦੇ ਵਿੱਚ। ਦੇਖ ਸਕਦੇ ਹੋ ਕੱਦੂ ਕਰਨ ਲੱਗ ਗਏ, ਪਾਣੀ ਛੱਡਿਆ ਹੋਇਆ। ਬਾਹਲਾ ਉੱਚਾ ਨੀਵਾਂ ਕਰੀ ਜਾਈ ਜਾਂਦਾ। ਦੇਖੋ, ਮਸਾਂ ਚੱਲਦਾ ਪਿਆ ਟਰੈਕਟਰ, ਰੋਟਾਵੇਟਰ ਤੇ ਵੀ ਮਸਾਂ ਚੱਲਦਾ ਪਿਆ। ਬਸ ਲੇਬਰ ਆਉਣ ਵਾਲੀ ਹੋਊਗੀ, 11 ਵੱਜ ਗਏ ਆ। ਸਲਿੱਪ ਵੇਖੋ, ਮੈਂ ਤੁਹਾਨੂੰ ਹੁਣ ਥੋੜ੍ਹਾ ਜਿਹਾ ਉੱਧਰ ਜਾ ਕੇ ਵਿਖਾਉਂਦਾ ਤੁਹਾਨੂੰ। ਆ ਪਾਣੀ ਛੱਡਿਆ ਹੋਇਆ, ਬਸ 8 ਵਜੇ ਦਾ ਛੱਡਿਆ, 11 ਵੱਜ ਗਏ, 3 ਘੰਟੇ ਹੋ ਗਏ ਪਾਣੀ ਛੱਡੇ ਨੂੰ। ਦੇਖੋ, ਸਲਿੱਪ ਬੜਾ ਮਾਰਦਾ ਟਰੈਕਟਰ। ਮੂੰਗੀ ਫੇਰ ਉੱਗਣ ਲੱਗ ਗਈ ਗਈ। ਪਾਣੀ ਛੱਡਦੇ ਇੱਧਰ ਵੀ। ਅਜੇ ਟ੍ਰੇਨ ਛੇਤੀ ਕਰਨ ਲੱਗ ਗਿਆ, ਅਜੇ ਰੁਕ ਜਾਂਦਾ 1 ਘੰਟਾ। ਪਾਣੀ ਤਾਂ ਹੈ ਹੀ ਨਹੀਂ ਇਹ 'ਚ। ਬਣੇ ਰਹੋ ਵਲੋਗ ਦੇ ਵਿੱਚ, ਵਿਖਾਉਣਾ ਮੈਂ ਤੁਹਾਨੂੰ। ਲਾਈਕ ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ। ਖੁੱਭ ਨਾ ਜਾਵੇ ਬਸ ਗਾਇਸ, ਖੁੱਭ ਗਿਆ ਤੇ ਔਖਾ ਹੋ ਜੂ। ਆ ਫਿਰ ਵਾਹਣ ਦੀ ਸਾਰੀ ਧੱਜੀਆਂ ਉਡਾ ਦੂਗਾ। ਸਲਿੱਪ ਵੇਖੋ, ਸਲਿੱਪ ਵੇਖੋ ਕਿੰਨਾ ਮਾਰਦਾ ਪਿਆ ਟਰੈਕਟਰ ਰੂਟਾਵੇਟਰ ਤੇ।
ਦੇਖ ਸਕਦੇ ਗਾਇਸ, ਤੁਹਾਡਾ ਸਵਾਗਤ ਹੈ ਜੀ ਅਗਲੇ ਦਿਨ ਦੇ ਵਲੋਗ ਦੇ ਵਿੱਚ। ਆਹ ਦੂਜੇ ਖੱਤੇ 'ਚ ਵਾੜਤਾ ਕਰਨ ਲੱਗੇ ਕੱਦੂ। ਭਰਾ ਕਰੀ ਜਾਈ ਜਾਂਦਾ ਅੱਜ, ਦੇਖ ਸਕਦੇ। ਕੱਲ੍ਹ ਵਲੋਗ ਮੈਂ 2 ਦਿਨਾਂ ਦਾ ਇਕੱਠਾ ਸੋਚਦਾ ਸੀ, 2 ਦਿਨਾਂ ਦਾ ਇਕੱਠਾ ਵਲੋਗ ਆਵੇ ਕੱਦੂ ਦਾ, ਤੇ ਅੱਜ ਦਾ ਵੀ ਪਾ ਕੇ ਕੱਲ੍ਹ ਆ ਜਾਊ ਵਲੋਗ 8-10 ਤੇ। ਆਹ ਦੇਖੋ, ਪਾਣੀ ਆਈ ਜਾਂਦਾ ਖਾਲੇ 'ਚ। ਬੰਗਲੇ ਵੀ ਫਿਰਦੇ ਪਏ ਤੇ। ਬਸ ਥੋੜ੍ਹਾ ਜਿਹਾ ਰਹਿ ਗਿਆ ਕੱਦੂ, ਚਾਰ ਪੰਜ ਗੇੜੇ ਰਹਿ ਗਈ ਬਸ, ਬਾਕੀ ਸਾਰਾ ਹੋ ਜਾਊਗਾ ਕੱਦੂ ਆਪਣਾ। ਬਾਕੀ 2 ਕਿੱਲੇ ਰਹਿ ਜਾਣਗੇ, ਉਹ ਕੱਲ੍ਹ ਨੂੰ ਕਰਾਂਗੇ। ਅੱਜ ਕਿੱਲਾ ਹੀ ਭਰੀਚਿਆ ਮੋਟਰ ਨਾਲ ਮਸਾਂ।
ਬਣੇ ਰਹੋ ਵਲੋਗ ਦੇ ਵਿੱਚ, ਸਕਿਪ ਨਾ ਕਰਿਓ।
ਅੱਜ ਦੇ ਵਲੋਗ 'ਚ ਇੰਨਾ ਸੀ। ਜੇ ਵਧੀਆ ਲੱਗਦਾ, ਲਾਈਕ, ਸਬਸਕ੍ਰਾਈਬ। ਤੁਹਾਡਾ ਧੰਨਵਾਦ।